ਹੈਲੋ, ਹਾਂ ਸੋਨੀ, ਤੂੰ ਪਹੁੰਚ ਵੀ ਗਈ ਪਿੰਡ? ਲੈ, ਤੂੰ ਤਾਂ ਬੜੀ ਤੇਜ਼ ਨਿਕਲੀ। ਅੱਛਾ, ਆਪ ਛੱਡ ਕੇ ਗਏ ਸੀ? ਚੱਲ ਵਧੀਆ। ਹਾਂ ਹਾਂ, ਮੈਂ ਵੀ ਤਿਆਰੀ ਕਰੀ ਜਾਂਦੀ ਆ ਬਸ। ਕੋਈ ਗੱਲ ਨਹੀਂ, ਬਸ ਬੈਗ ਪੈਕ ਕਰ ਲਿਆ। ਜਦੋਂ ਇਹ ਆ ਗਏ ਨਾ, ਇਹਨਾਂ ਨੂੰ ਪੁੱਛ ਕੇ ਤੇ ਫਿਰ ਮੈਂ ਆਉਣੀ ਆ। ਓਹੋ, ਲੈ ਦੱਸ, ਐਂ ਕੀ ਹੁੰਦਾ? ਐ ਕਿਹੜਾ ਜਵਾਬ ਦਿੰਦੇ ਨੇ ਮੈਨੂੰ ਇਹ? ਮੈਨੂੰ ਪਤਾ ਕੁਛ ਨਹੀਂ ਕਹਿੰਦੇ, ਹਾਂ ਹੀ ਕਰ ਦੇਣਗੇ। ਵਧੀਆ ਤੂੰ ਆਈ ਹੋਈ ਆ, ਮਸਾਂ ਤਾਂ ਮਿਲਾਂਗੇ ਕਿੰਨੇ ਟਾਈਮ ਬਾਅਦ, ਗੱਲਾਂ ਕਰਾਂਗੀਆਂ, ਕੋਈ ਚੁਗਲੀਆਂ ਕਰ ਲਾਂਗੇ ਸੱਸਾਂ ਦੀਆਂ, ਹੋਰ ਤਾਂ ਨਹੀਂ ਕੁਛ। ਹਾਂ, ਇਹ ਤਾਂ ਹੈ, ਮੈਂ ਤਾਂ ਲਾ ਕੇ ਜਾਊਂਗੀ 4-5 ਦਿਨ। ਤੂੰ 10 ਦਿਨ ਲਾ ਕੇ ਜਾਏਂਗੀ? ਤੇਰੇ ਘਰੇ ਸਰ ਜੂ? ਅੱਛਾ, ਆਪ ਹੀ ਕਰ ਲੈਂਦੇ ਨੇ ਸਾਰਾ ਕੰਮ। ਆ ਮੇਰੇ ਵੱਲ ਤਾਂ ਹੱਥ ਹੀ ਨੀ ਲਾਉਂਦੀ ਸੱਸ ਜੀ ਕੰਮ ਨੂੰ, ਮੈਨੂੰ ਤਾਂ 4-5 ਦਿਨ ਹੀ ਲਾਉਣ ਦੇਣਗੇ। ਹੋਰ ਯਾਰ, ਨਹੀਂ ਨਹੀਂ, ਐਂ ਤਾਂ ਕਿਵੇਂ ਜਵਾਬ ਦੇ ਦੇਣਗੇ। ਬਸ ਇਹ ਆਉਂਦੇ ਆ, ਇਹਨਾਂ ਨੂੰ ਪੁੱਛ ਲੂੰਗੀ। ਬਸ ਇਹਨਾਂ ਨੂੰ ਪੁੱਛਣਾ ਜ਼ਰੂਰੀ ਆ। ਜੇ ਇਹਨਾਂ ਨੇ ਹਾਂ ਕਰਤੀ, ਫੇਰ ਨਹੀਂ ਮੈਨੂੰ ਕੋਈ ਰੋਕ ਸਕਦਾ ਉਹਨੂੰ, ਆਪੇ ਛੱਡ ਜਾਣਗੇ ਮੈਨੂੰ। ਨਾਲੇ ਮੇਰੀ ਗੱਲ ਸੁਣ, ਕਿਤੇ ਕੱਲੀ ਜਾਣ ਦਾ ਪਲਾਨ ਨਾ ਬਣਾ ਲਈ, ਆਪਾਂ ਦੋਨੇ ਇਕੱਠੀਆਂ ਚੱਲਾਂਗਾ ਜਿੱਥੇ ਵੀ ਜਾਣਾ। ਹਾਂ, ਉਹ ਮੈਨੂੰ ਲੱਗਦਾ ਨਾ ਇਹ ਆ ਗਏ। ਹਾਂ, ਇਹਨਾਂ ਨਾਲ ਗੱਲ ਕਰਕੇ ਫਿਰ ਮੈਂ ਆਉਣੀ ਆ। ਚੱਲ ਚੰਗਾ।
ਬੇਬੇ।
ਹਾਂ।
ਕੀ ਹੋ ਗਿਆ, ਐਂ ਜੇ ਪਈ ਐ?
ਇਹ ਪੁੱਤ ਪਤਾ ਨਹੀਂ ਕੀ ਹੋ ਗਿਆ ਇਹ, ਪਤਾ ਨਹੀਂ ਕਿਉਂ ਸਰੀਰ ਚੋਂ ਐ ਜਾਨ ਜੀ ਨਿਕਲੀ ਪਈ ਐ।
ਠੀਕ ਤਾਂ ਹੈ? ਹਾਂ।
ਜਿਵੇਂ ਵਿੱਚ ਤੰਤ ਜਿਹਾ ਹੀ ਨਹੀਂ ਹੁੰਦਾ।
ਦਵਾਈ ਖਾ ਲੈਣੀ ਸੀ।
ਦਵਾਈ ਤਾਂ ਕੇਰਾਂ ਤਾਂ ਖਾ ਲਈ ਸੀਗੀ।
ਹਾਂ।
ਕੋਈ ਉਹਨੇ ਫਾਇਦਾ ਜਿਹਾ ਨਹੀਂ ਕਰਿਆ।
ਡਾਕਟਰ ਦੇ ਜਾ ਆਉਣੇ ਆ।
ਡਾਕਟਰ ਤੇ ਤਾਂ ਕੀ ਜਾਣਾ, ਜਿਹੜੀ ਘਰੇ ਪਈ ਆ ਦਵਾਈ ਉਹੀ ਫੇਰ ਲੈ ਕੇ ਦੇਖ ਲੈਣੀ ਆ।
ਹਾਂ। ਠੀਕ ਹੈ, ਠੀਕ ਹੈ।
ਹਾਏ, ਪਤਾ ਨਹੀਂ ਕਿਉਂ ਆਏ ਨਾ ਲੱਤਾਂ ਬਾਹਾਂ ਦੀ ਜਾਨ ਜੀ ਨਿਕਲੀ ਪਈ ਐ।
ਚੱਲ ਕੋਈ ਨਾ ਬੇਬੇ, ਤੂੰ ਆਰਾਮ ਕਰ ਲੈ। ਦਵਾਈ ਜਿਹੜੀ ਘਰੇ ਪਈ ਆ ਉਹ ਮੈਂ ਲਿਆ ਦਿੰਦਾ ਚੱਕ ਕੇ ਅੰਦਰੋਂ ਕੱਢ ਕੇ, ਠੀਕ ਹੈ? ਉਹ ਖਾ ਲਈ ਤੇ ਉਹਨੂੰ ਕਹਿ ਦਿੰਦਾ ਤੈਨੂੰ ਕੁਝ ਬਣਾ ਕੇ ਦੇ ਦੂਗੀ।
ਦਲੀਆ ਦੁਲੀਆ ਬਣਾ ਦੇ, ਰੋਟੀ ਤਾਂ ਮੇਰਾ ਜੀ ਨਹੀਂ ਕਰਦਾ ਅੱਜ।
ਤਾਂ ਕੋਈ ਨਹੀਂ, ਕਹਿ ਦਿੰਦਾ ਬਣਾ ਦੂਗੀ ਉਹ। ਧਿਆਨ ਰੱਖਿਆ ਕਰਨਾ ਬੇਬੇ, ਤੂੰ ਕੰਮ ਨਾ ਕਰਿਆ ਕਰ ਹੁਣ, ਉਹ ਕਾਹਦੇ ਵਾਸਤੇ ਆ? ਸਾਰਾ ਕੰਮ ਕਰਨ ਨੂੰ ਉਹਨੂੰ ਕਹਿ ਦਿਆ ਕਰਨਾ।
ਮਾੜਾ ਮੋਟਾ ਤਾਂ ਪੁੱਤ ਕਰਨਾ ਪੈਂਦਾ, ਫਿਰ ਹੁਣ ਕੀ ਕਰਾਂ?
ਬਸ ਫਿਰ।
ਬਸ ਜਦੋਂ ਮਾੜਾ ਜਿਹਾ ਇੱਕ ਅੱਧਾ ਕੰਮ ਕਰਦੀ ਆ ਨਾ, ਬਸ ਐ ਦਮ ਜਿਹਾ ਪੱਟਿਆ ਜਾਂਦਾ, ਆ ਕੇ ਮੰਜੇ ਤੇ ਡਿੱਗ ਪੈਂਦੀ ਆ।
ਹਾਂ,
ਪਤਾ ਨਹੀਂ ਕੀ ਹੋਇਆ।
ਤੈਨੂੰ ਤੈਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਖੇਤੀਬਾੜੀ ਦਾ ਕੰਮ ਸਾਰਾ ਮੈਂ ਕਰੀ ਜਾਨਾ ਗਾ। ਹੈ ਤੂੰ ਆਪਦਾ ਬਸ ਘਰੇ ਆਰਾਮਦਾਰੀ ਨਾਲ ਬੈਠ ਕੇ ਦੇਖਿਆ ਕਰ, ਚੌਧਰਦਾਰੀ ਕਰਿਆ ਕਰ।
ਚੌਧਰਦਾਰੀ ਤਾਂ ਪੁੱਤ ਕਰਿਆ ਕਰਾਂ, ਹੋਰ ਤਾਂ ਮੈਨੂੰ ਕੋਈ ਸੰਸਾਵੇ ਕਰਨੀ।
ਹੂੰ।
ਬਸ ਆ ਸਰੀਰ ਨੂੰ ਹੀ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਤਾਂ ਭਾਈ ਕਮਜ਼ੋਰੀ ਹੋ ਗਈ ਕਿ ਕੋਈ ਹੱਡੀਆਂ ਨੂੰ ਕੁਝ ਹੋ ਗਿਆ, ਪਤਾ ਨਹੀਂ ਕੀ ਗੱਲ ਹੈ, ਕੀ ਬਾਤ ਹੈ, ਬਸ ਪਹੁੰਚ ਘਟੀ ਪਈ ਹੈ।
ਚੱਲ ਕੋਈ ਨਹੀਂ, ਮੈਂ ਲਿਆਉਣਾ ਗੋਲੀ ਐਵੇਂ ਹੋਰ ਨਾ ਵਾਧਾ ਵਧਾ ਲਈ।
ਫਰਿੱਜ ਤੇ ਪਿਆ ਡੱਬਾ ਜਾ, ਉਹ ਉਹਦੇ 'ਚ ਵੇਖ ਲਾ।
ਲਿਆਉਣਾ ਲਿਆਉਣਾ, ਨਾਲੇ ਉਹਨੂੰ ਕਹਿਣਾਗਾ ਚਾਹ ਪਾਣੀ ਬਣਾ ਦੂਗੀ ਤੈਨੂੰ।
ਆਹੋ ਕਰ ਦੇ ਕਾਦੀ। ਹਾਏ ਹਾਏ, ਇੰਨੀਆਂ ਦਵਾਈਆਂ ਖਾਈ ਜਾਂਦੀਆਂ ਤਾਂ ਵੀ ਪਤਾ ਨਹੀਂ ਕੀ ਹੋਇਆਗਾ। ਹੋਰ ਦਵਾਈਆਂ ਹੁਣ ਬਾਹਰੋਂ ਕਹੇ ਜਿਹੀਆਂ ਆਉਣਗੀਆਂ, ਉਹੀ ਦਵਾਈਆਂ ਨੇ ਦਰਦ ਵਾਲੀਆਂ ਗੋਲੀਆਂ ਤੇ।
ਬਲੱਡ ਵਾਲੀਆਂ ਵਿੱਚ ਹੀ ਸਾਰਾ ਕੁਝ। ਫੱਕਾ ਪਹਿਲਾਂ ਤੜਕੇ ਮਾਰ ਲਿਆ ਆ, ਹੁਣ ਖਾ ਕੇ ਦੇਖ ਲੈਨੀ ਆ ਜੇ ਕੋਈ ਫਾਇਦਾ ਹੋਊਗਾ ਤਾਂ।
ਆ ਗਏ ਤੁਸੀਂ?
ਹਾਂ, ਆ ਗਿਆ।
ਚਲੋ ਚੱਲਦੇ ਫਿਰ, ਮੈਨੂੰ ਮੇਰੇ ਪੇਕੇ ਛੱਡ ਆਓ।
ਯਾਰ, ਕੋਈ ਪਾਣੀ ਪੂਣੀ ਤਾਂ ਪੁੱਛ ਲਿਆ ਕਰ ਬੰਦੇ ਆਏ ਨੂੰ। ਪੇਕੇ ਜਾਣ ਦੀ ਤੈਨੂੰ ਬਾਹਲੀ ਗੱਲ ਕਹਿੰਦੀ ਐ।
ਓ ਸੌਰੀ, ਕੋਈ ਗੱਲ ਨਹੀਂ, ਪਾਣੀ ਤਾਂ ਮੈਂ ਪਿਆ ਦਿੰਨੀ ਆ। ਜੇ ਤੁਸੀਂ ਤਿਆਰ ਹੋਣਾ ਕਿ ਐਂ ਚੱਲੋਗੇ?
ਕਿਤੇ ਨਹੀਂ ਜਾਣਾ, ਤੂੰ ਵੀ ਠਹਿਰ ਕੇ ਜਾਈਂ ਨਾਲੇ।
ਕਿਉਂ?
ਬੇਬੇ ਤਾਂ ਬਿਮਾਰ ਹੋਈ ਪਈ ਐ, ਤੈਨੂੰ ਦਿਖਦਾ ਨਹੀਂਗਾ? ਤੜਕੇ ਦਾ ਉਹਨੇ ਕੁਝ ਖਾਧਾ ਨਹੀਂ।
ਆਹੀ ਹੁੰਦਾ ਸਿਆਪਾ, ਜਦੋਂ ਮੈਂ ਆਪਦੇ ਪੇਕੇ ਜਾਣਾ ਹੁੰਦਾ ਬੇਬੇ ਢੰਗ ਕਰਨ ਲੱਗ ਜਾਂਦੀ ਆ। ਆ ਹੁਣ ਤਾਂ ਚੰਗੀ ਭਲੀ ਸੀ, ਹੁਣ ਮਿੰਟਾਂ 'ਚ ਇਹਨਾਂ ਨੂੰ ਕੀ ਹੋ ਗਿਆ?
ਉਹ ਢੰਗ ਕਿਉਂ ਕਰਦੀ ਹੈਗੀ? ਦੇਖ ਤਾਂ ਲੈ ਤੂੰ ਕੀ ਹਾਲ ਹੋਇਆ ਪਿਆ, ਤੂੰ ਤਾਂ ਇੱਥੇ ਅੰਦਰ ਵੜੀ ਬੈਠੀ ਹੈਗੀ, ਤਿਆਰੀ ਕਰੀ ਜਾਂਦੀ ਹੈਗੀ।
ਮੇਰੀ ਗੱਲ ਸੁਣੋ ਜੀ, ਮੈਂ ਘਰ ਹੀ ਰਹਿੰਦੀ ਹਾਂ, ਮੈਂ ਸਾਰਾ ਕੁਝ ਹੀ ਦੇਖਦੀ ਹਾਂ। ਤੁਸੀਂ ਤਾਂ ਖੇਤ ਵਗ ਜਾਂਦੇ ਹੋ, ਸਾਰਾ ਦਿਨ ਆਹੀ ਡਰਾਮੇ ਚੱਲਦੇ ਨੇ, ਸਿਰ ਬੰਨ੍ਹ ਕੇ ਪੈਣਾ ਵੀ ਕੰਮ ਨਾ ਕਰਨਾ ਪਵੇ, ਤੇ ਜੇ ਮੈਂ ਕਿਤੇ ਜਾਣਾ ਤਾਂ ਡਰਾਮੇ। ਦੇਖੋ ਜੀ, ਮੈਂ ਤਾਂ ਜਾਊਂਗੀ ਆਪਦੇ ਪੇਕੇ, ਮੈਨੂੰ ਕੋਈ ਰੋਕ ਨਹੀਂ ਸਕਦਾ, ਤੇ ਤੁਸੀਂ ਇਹ 'ਚ ਹਾਮੀ ਭਰੋ ਬਸ।
ਮਾੜਾ ਜਿਹਾ ਨਾ ਧਿਆਨ ਨਾਲ ਬੋਲ, ਮਾਂ ਉਹ ਮੇਰੀ, ਤੈਨੂੰ ਕਾਹਦੇ ਵਾਸਤੇ ਲੈ ਕੇ ਆਂਦਾ ਇੱਥੇ? ਉਹਦੀ ਸੇਵਾ ਕਰਨ ਵਾਸਤੇ, ਠੀਕ ਹੈ ਨਾ? ਨਾ ਕਿ ਐਂ ਵੀ ਉਹਨੂੰ ਤੂੰ ਤਾਨੇ ਮਿਹਣੇ ਸੁਣਾਵੇਂ।
ਕਿਉਂ? ਅੱਛਾ, ਕੁੜੀਆਂ ਨੂੰ ਵਿਆਹ ਕੇ ਸਿਰਫ ਘਰ ਦੇ ਕੰਮ ਕਰਨ ਵਾਸਤੇ ਲੈ ਕੇ ਆਇਆ ਜਾਂਦਾ ਹੈ?
ਤੇ ਉਹ ਫਿਰ ਬੇਬੇ ਦੀ ਸੇਵਾ ਨਹੀਂ ਕਰੇਗੀ ਤਾਂ ਹੋਰ ਕੌਣ ਕਰੂਗਾ?
ਫਿਰ ਮੇਰੀ ਮਾਂ ਵੀ ਬੈਠੀ ਆ ਉੱਥੇ, ਉਹ ਵੀ ਮੈਨੂੰ ਉਡੀਕਦੀ ਆ।
ਤੈਨੂੰ ਮਨਾ ਤਾਂ ਨਹੀਂ ਕੀਤਾ, ਤੈਨੂੰ ਮੈਂ ਐਂ ਕਿਹਾ ਕੋਈ ਗੱਲ ਨਹੀਂ, ਉਹਨੂੰ ਦਵਾਈ ਦਵਾਈ ਦਵਾ ਕੇ ਜਦੋਂ ਠੀਕ ਹੋ ਗਈ ਬੇਬੇ ਜਾ ਵੜੀ। ਤੈਨੂੰ ਐਂ ਕਿਹਾ, ਹੋਰ ਮੈਂ ਤੈਨੂੰ ਕੁਛ ਕਿਹਾ? ਸੌਣ ਚ ਹਜੇ ਬਥੇਰੇ ਦਿਨ ਪਏ ਨੇ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਜਾਈਂ, 5-6 ਦਿਨ ਲਾਈ ਆਪਦੇ।
ਜਾਂ ਤਾਂ ਤੁਸੀਂ ਦਵਾਈ ਤਾਂ ਤੁਸੀਂ ਵੀ ਦਵਾ ਸਕਦੇ ਹੋ ਨਾ ਬੇਬੇ ਨੂੰ, ਕਿ ਮੇਰੇ ਹੱਥ ਨਾਲ ਜ਼ਿਆਦਾ ਉਹਨਾਂ ਨੂੰ ਅਸਰ ਕਰੂਗੀ?
ਉਹ ਰੋਟੀ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲੈ, ਠੀਕ ਹੈ? ਬੰਦੇ ਵਾਂਗੂ ਜਿਹੜੀ ਗੱਲ ਮੈਂ ਤੈਨੂੰ ਕਹਿਣ ਲੱਗਿਆਗਾ। ਬੇਬੇ ਮੈਨੂੰ ਕਹਿੰਦੀ ਮੈਥੋਂ ਉੱਠਿਆ ਨਹੀਂ ਜਾਂਦਾ, ਮੇਰੇ ਹੱਡਾਂ 'ਚ ਚੀਸਾਂ ਪੈਂਦੀਆਂ ਨੇ, ਠੀਕ ਹੈ? ਰਾਤ ਨੂੰ ਮੈਥੋਂ ਕੋਈ ਕੰਮ ਵਗੈਰਾ ਨਹੀਂ ਹੁੰਦਾ, ਰੋਟੀ ਪਾਣੀ ਕੌਣ ਲਾਊਗਾ ਦੱਸ? ਉਹਦਾ ਤੈਨੂੰ ਹੀ ਕਰਨਾ ਪਊਗਾ।
ਠੀਕ ਹੈ, ਨਹੀਂ ਜਾਂਦੀ ਬਸ।
ਨਹੀਂ ਜਾਂਦੀ। ਦਵਾਈ ਦੇ ਦੇ ਬੇਬੇ ਨੂੰ। ਚੱਲ ਪਾਣੀ ਦਾ ਗਲਾਸ ਲੈ ਕੇ ਆ, ਦਵਾਈ ਮੈਂ ਲੈ ਕੇ ਆਉਣਾ ਕੱਢ ਕੇ।
ਕਿਵੇਂ ਮੌਜਾਂ ਨਾਲ ਬੈਠੀ ਆ। ਆ ਜਿੰਨਾ ਟਾਈਮ ਇਹ ਬੁੜੀ ਸਾਡੇ ਦੋਨਾਂ ਮੀਆਂ ਬੀਵੀ ਚ ਲੜਾਈ ਨਾ ਪਵਾਵੇ ਨਾ, ਇਹਦੇ ਵੀ ਰੋਟੀ ਹਜਮ ਨਹੀਂ ਹੁੰਦੀ। ਕਿਸੇ ਨੇ ਸੱਚ ਹੀ ਕਿਹਾ, ਜਾਂ ਤਾਂ ਸੱਸ ਚੰਗੀ ਹੋਵੇ ਜਾਂ ਫੋਟੋ ਟੰਗੀ ਹੋਵੇ।
ਲੈ ਮਾਂ, ਦੇਖ ਦਵਾਈ ਇਹ ਚ।
ਇਹਦੇ ਚ ਹੈ ਪੁੱਤ, ਇੱਕ ਗੋਲੀ ਜੀ ਆ ਬਸ ਦਰਦ ਵਾਲੀ ਆ ਸੀ, ਹੋਰ ਤਾਂ ਮੈਂ ਖਾ ਲਈਆਂ ਸੀ ਤੜਕੇ ਸਾਰੀਆਂ।
ਖਾ ਲਾ, ਖਾ ਲਾ। ਹੈਲੋ।
ਲੈ ਵੇਖ ਲੈ, ਇਹ ਵੀ ਜਵਾਕ ਮੇਰਾ ਕਿੰਨਾ ਫਿਕਰ ਕਰਦਾ। ਇਹੋ ਜਿਹੇ ਪੁੱਤ ਤਾਂ ਰੱਬਾ ਘਰ ਘਰ ਦੇ ਹੀ, ਜਿਹੜੇ ਮਾਂ ਪਿਓ ਦੀ ਇੰਨੀ ਕਦਰ ਕਰਦੇ ਆ। ਸਾਰਾ ਦਿਨ ਮੇਰਾ ਦੁੱਖ ਦਾ ਸੁੱਖ ਦਾ ਪੁੱਛਦਾ ਰਹਿੰਦਾ। ਇਸੇ ਗੱਲੋਂ ਹੀ ਬਸ ਮੈਨੂੰ ਹੌਸਲਾ ਰਹਿੰਦਾ ਹੈ। ਦੁੱਖ ਵੀ ਭੁੱਲ ਜਾਂਦੀ ਆ ਮੈਂ, ਮੇਰਾ ਕੀ ਦੁਖਦਾ ਗਾ। ਮਨਿੰਦਰ, ਪਾਣੀ ਦਾ ਗਲਾਸ ਲਿਆਈ ਪੁੱਤ।
ਲੈ, ਮਹਾਰਾਣੀ ਨੇ ਆਰਡਰ ਮਾਰਤਾ ਵੀ ਪਾਣੀ ਲਿਆ ਕੇ ਦਿਓ, ਵੀ ਕੋਲ ਤਾਂ ਵਾਟਰ ਕੂਲਰ ਪਿਆ, ਵੀ ਚੱਕ ਕੇ ਪਾਣੀ ਆਪ ਪੀ ਲਾ। ਮੇਰਾ ਤਾਂ ਕਈ ਵਾਰ ਐਂ ਜੀ ਕਰਦਾ ਹੁੰਦਾ ਪਾਣੀ ਥਾਂ ਨਾ ਜ਼ਹਿਰ ਦੇ ਦਾਂ ਨੂੰ, ਸਾਰਾ ਸਿਆਪਾ ਹੀ ਨਿਬੜ ਜੇ, ਨਾ ਹੈ ਹੈ ਨਾ ਖੈ ਖੈ, ਪੁੱਛਣ ਦੀ ਵੀ ਲੋੜ ਨਹੀਂ ਹੈਗੀ, ਜਿੱਧਰ ਨੂੰ ਜੀ ਕਰੇ ਉਧਰ ਨੂੰ ਹੀ ਜਾਵਾਂ ਮੈਂ, ਬਸ ਇੱਕ ਇਹੀ ਕੰਡਾ ਰਾਹ 'ਚ ਮੇਰੇ।
ਨਾ ਮੇਰੀ ਗੱਲ ਸੁਣੋ ਮੰਮੀ, ਕੋਲ ਤਾਂ ਵਾਟਰ ਕੂਲਰ ਪਿਆ ਸੀ, ਆਪ ਭਰ ਕੇ ਨਹੀਂ ਪੀ ਸਕਦੇ ਸੀਗੇ? ਕਿ ਜ਼ਰੂਰੀ ਹੈ ਵੀ ਤੰਗ ਕਰਨਾ ਹੁੰਦਾ?
ਪੁੱਤ, ਗਲਾਸ ਹੈ ਨਹੀਂ ਸੀ, ਮੈਂ ਤਾਂਹੀਓ ਤੈਨੂੰ ਆਵਾਜ਼ ਮਾਰੀ ਆ।
ਬਸ ਮੰਮੀ, ਰਹਿਣ ਦਿਆ ਕਰੋ ਡਰਾਮੇ ਕਰਨ ਨੂੰ।
ਫੇਰ ਕੀ ਹੋ ਗਿਆ ਪੁੱਤ ਜੇ ਪਾਣੀ ਮੰਗ ਲਿਆ? ਅੱਗੇ ਮੈਂ ਤੈਨੂੰ ਕਿੰਨਾ ਕੁ ਕਾਉਣੀ ਆ। ਅੱਜ ਮੇਰਾ ਚਿੱਤ ਢਿੱਲਾ, ਮੈਥੋਂ ਉੱਠਿਆ ਨਹੀਂ ਜਾਂਦਾ, ਤਾਂ ਕਰਕੇ ਤੈਨੂੰ ਆਵਾਜ਼ ਮਾਰ ਲਈ।
ਮੰਮੀ, ਆਈ ਹੁੰਦਾ, ਜਦੋਂ ਮੈਂ ਕਿਤੇ ਜਾਣਾ ਹੁੰਦਾ ਨਾ, ਥੋੜਾ ਚਿੱਤ ਢਿੱਲਾ ਹੋ ਹੀ ਜਾਂਦਾ। ਨਾ ਤੁਹਾਨੂੰ ਪਤਾ ਨਹੀਂ ਹੈਗਾ, ਹਫਤਾ ਹੋ ਗਿਆ ਮੈਂ ਤਿਆਰੀਆਂ ਕਰੀ ਜਾਂਦੀ ਹਾਂ ਪੇਕੇ ਜਾਣ ਦੀਆਂ। ਤੁਸੀਂ ਕਿਉਂ ਆ ਡਰਾਮਾ ਜਿਹਾ ਰਚਿਆ?
ਲੈ ਪੇਕੇ ਜਾਣ ਨੂੰ ਪੁੱਤ ਮੈਂ ਤੈਨੂੰ ਕੀ ਕਹਿਣੀ ਆ? ਪੇਕੇ ਜਾ ਤੂੰ ਸੁੱਖ ਨਾਲ, ਜਦੋਂ ਜਾਣਾ ਹੀ ਆ ਭਾਈ, ਜਿਹਦੇ ਹੋਣਗੇ ਉਹੀ ਜਾਊਗਾ। ਤੈਨੂੰ ਮੈਂ ਜਾਣ ਤੋਂ ਕਦੋਂ ਰੋਕਦੀ ਆ ਧੀਏ?
ਹਾਂ, ਫਿਰ ਹੁਣ ਤੂੰ ਚੰਗੀ ਸੱਸ ਬਣਦੀ ਹੈ ਨਾ, ਫਿਰ ਆਹ ਡਰਾਮੇ ਵੀ ਕਰਨੇ ਜ਼ਰੂਰੀ ਆ। ਹੁਣ ਮੇਰੇ ਸਾਹਮਣੇ ਤਾਂ ਕਹੀ ਜਾਂਦੀ ਆ ਵੀ ਜਾਵੜਾ, ਪਰ ਤੇਰਾ ਪੁੱਤ ਵੀ ਤਾਂ ਜਾਣ ਦੇਵੇ ਜਿਹੜਾ ਤੇਰਾ ਦਰਦ ਨਹੀਂ ਝੱਲ ਸਕਦਾ। ਉਹਨੂੰ ਉਹਦੀ ਘਰ ਵਾਲੀ ਦੀ ਪਰਵਾਹ ਨਹੀਂ ਹੈਗੀ, ਪਰ ਉਸ ਮਾਂ ਦਾ ਦਰਦ ਨਹੀਂ ਉਹ ਝੱਲ ਸਕਦਾ।
ਮੇਰੀ ਗੱਲ ਸੁਣ ਪੁੱਤ, ਹੁਣ ਮੇਰੀ ਉਮਰ ਹੋ ਗਈ, ਦੁੱਖ ਦਾ ਸੁੱਖ ਦਾ ਤਾਂ ਮੇਰਾ ਧੀਏ ਰਹੂਗਾ ਹੀ। ਕਿੰਨਾ ਕੁ ਚਿਰ ਮੈਂ ਦਵਾਈਆਂ ਲੈ ਲੈ ਮੰਜੇ ਤੇ ਬੈਠੀ ਰਹੂੰ? ਕਿਸੇ ਕੰਮ ਨੂੰ ਤਾਂ ਹੱਥ ਮੈਨੂੰ ਪਾਉਣਾ ਹੀ ਪਊ। ਤੂੰ ਮਿਲਿਆ, ਪੰਜ ਚਾਰ ਦਿਨ ਜਿਹੜੇ ਲਾਉਣੇ ਆ ਲਾਇਆ, ਮੈਂ ਤੈਨੂੰ ਜਾਣ ਤੋਂ ਕਦੋਂ ਰੋਕਦੀ ਆ?
ਬਸ ਕਰ ਮੰਮੀ, ਵਾਰ ਵਾਰ ਉਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਤਾਂ ਮੇਰਾ ਰਹਿ ਗਿਆ ਜਾਣਾ ਨਾ, ਹੁਣ ਮੈਂ ਜਾਵਾਂ, ਠੀਕ ਹੈ ਨਾ? ਤੁਸੀਂ ਹੁਣ ਐਂ ਕਰੋ, ਠੀਕ ਹੋ ਜਾਓ ਪਹਿਲਾਂ, ਠੀਕ ਹੈ? ਫੇਰ ਹੀ ਜਾਊਂਗੀ ਆਪਦੇ ਪੇਕੇ। ਪਹਿਲੀ ਗੱਲ ਤਾਂ ਮੈਨੂੰ ਪਤਾ ਠੀਕ ਤੁਸੀਂ ਹੁੰਦੇ ਨਹੀਂ, ਪੇਕੇ ਮੇਰੇ ਤੋਂ ਜਾਇਆ ਨੀ ਜਾਣਾ। ਨਾ ਤਾਂ ਤੁਸੀਂ ਆਪ ਕਿਤੇ ਜਾਂਦੇ ਹੋ, ਨਾ ਮੈਨੂੰ ਕਿਤੇ ਜਾਣ ਦਿੰਦੇ ਹੋ ਤੁਸੀਂ।
ਮਨਿੰਦਰ, ਕਿਉਂ ਗੁੱਸਾ ਕਰਦੀ ਹੁੰਨੀ ਆ ਪੁੱਤ? ਮੈਂ ਤਾਂ ਤੈਨੂੰ ਕੁਝ ਵੀ ਨਹੀਂ ਆਖਿਆ, ਮੈਂ ਤਾਂ ਤੈਨੂੰ ਕਹੀ ਜਾਂਦੀ ਆ ਸਮਾਂ ਤੂੰ ਜਾਇਆ, ਕੋਈ ਨਹੀਂ। ਆਹ ਡੱਬਾ ਭਰਿਆ ਪਿਆ ਦਵਾਈਆਂ ਦਾ ਪੁੱਤ, ਇਹ ਚੋਂ ਖਾ ਕੇ ਮੈਂ ਆਪਦਾ ਕੰਮ ਧੰਦਾ ਕਰ ਲੂੰ।
ਸਾਰੇ ਪਲਾਨ ਤੇ ਪਾਣੀ ਫੇਰ ਕੇ ਰੱਖਤਾ।
ਪਤਾ ਨਹੀਂ ਇਹਨੂੰ ਕਮਲੀ ਜੀ ਨੂੰ ਕੀ ਹੋਇਆ। ਮੈਂ ਤਾਂ ਕਦੇ ਇਹਨੂੰ ਕੁਛ ਰੁੱਖਾ ਵੀ ਨਹੀਂ ਬੋਲੀ, ਇਹ ਪਤਾ ਨਹੀਂ ਕਿਉਂ ਮੈਨੂੰ ਇੰਨਾ ਕੌੜਾ ਕੌੜਾ ਬੋਲਦੀ ਰਹਿੰਦੀ ਹੈਗੀ।
ਖਾ ਲਈ ਦਵਾਈ ਬੇਬੇ? ਠੀਕ ਹੋਇਆ ਹੁਣ ਚੰਗੀ ਤਰ੍ਹਾਂ?
ਕੋਈ ਨਹੀਂ ਪੁੱਤ, ਹੋ ਜਾਊਂਗੀ ਠੀਕ, ਤੂੰ ਮੇਰਾ ਫਿਕਰ ਨਾ ਕਰਿਆ ਕਰ।
ਖਾਦਾ ਕੁਛ ਕੇ ਨਹੀਂ ਤੜਕੇ ਦਾ?
ਤੜਕੇ ਤਾਂ ਖਾ ਲਈਆਂ ਸੀ ਦੋ ਬੁਰਕੀਆਂ ਰੋਟੀ ਦੀਆਂ।
ਹੈਂ?
ਤੇ ਤੂੰ ਐਂ ਕਰ, ਜੇ ਮਨਿੰਦਰ ਨੇ ਜਾਣਾ ਪੁੱਤ, ਜੇ ਤਾਂ ਉਹ ਲੈ ਕੇ ਜਾਂਦੇ ਆ ਤਾਂ ਉਹਨਾਂ ਨੂੰ ਫੋਨ ਕਰ ਦੇ, ਤੇ ਨਹੀਂ ਪੁੱਤ ਤੂੰ ਛੱਡ ਆ ਇਹਨੂੰ, ਪੰਜ ਚਾਰ ਦਿਨ ਲਾ ਆਉਣ ਦੇ।
ਕੋਈ ਨਾ ਬੇਬੇ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮਨਿੰਦਰ ਆਪੇ ਜਾ ਵੜੂਗੀ ਇਹ, ਤੂੰ ਪਹਿਲਾਂ ਠੀਕ ਹੋ। ਐਂ ਕਰ, ਖਿਚੜੀ ਬਣਾ ਦੇ ਬੇਬੇ ਨੂੰ ਜਾਂ ਦਲੀਆ ਬਣਾ ਦੇ, ਠੀਕ ਹੈ? ਆ ਮੈਂ ਦਵਾਈ ਦੇ ਅੰਦਰ ਰੱਖਿਆ ਵਾ।
ਹੋਰ ਕੋਈ ਫਰਮਾਇਸ਼ ਮੰਮੀ? ਕੁਝ ਹੋਰ ਖਾਣਾ ਹੋਵੇ ਉਹ ਦੱਸ ਦਿਓ।
ਜੇ ਤਾਂ ਪੁੱਤ ਤੇਰਾ ਕੰਮ ਪਿਆਗਾ ਤਾਂ ਚੱਲ ਫੇਰ ਬਣਾ ਦੀ, ਤੇ ਜੇ ਭਾਈ ਤੇਰੇ ਕੋਲ ਕੰਮ ਹੋਏ ਪਏ ਆ ਸਾਰੇ, ਫਿਰ ਚੱਲ ਭੋਰਾ ਬਣਾ ਦੇ। ਚੱਲ ਮੈਂ
ਹੁਣ ਤਾਂ ਤੁਹਾਡੇ ਪੁੱਤ ਦਾ ਹੁਕਮ ਆ ਨਾ, ਹੁਣ ਮੈਨੂੰ ਤਾਂ ਮੰਨਣਾ ਹੀ ਪਊਗਾ। ਜੇ ਨਾ ਮੰਨੂਗੀ ਤਾਂ ਵੀ ਲੜਾਈ ਹੋਣੀ ਆ।
ਜੇ ਤੈਨੂੰ ਲੋਟ ਲੱਗਦਾ ਪੁੱਤ ਉਵੇਂ ਕਰ ਲੈ, ਠੀਕ ਹੈ ਨਾ?
ਆਹੋ, ਬਸ ਮਿੱਠੀ ਬਣ ਕੇ ਰਿਹਾ ਕਰ ਉਹਦੇ ਮੂੰਹ ਤੇ।
ਪਤਾ ਨਹੀਂ ਕੀ ਭਾਲਦੀ ਆ ਭਾਈ ਇਹ। ਮੈਂ ਸਾਰਾ ਦਿਨ ਪੁੱਤ ਪੁੱਤ ਕਰਦੀ ਆ, ਪਤਾ ਨਹੀਂ ਕਿਉਂ ਇੰਨੇ ਰੁੱਖੇ ਸੁਭਾਅ ਦੀ ਆ। ਮੈਂ ਤਾਂ ਰੋਕਦੀ ਵੀ ਨਹੀਂ ਕਿਸੇ ਪਾਸੇ ਜਾਣ ਤੋਂ। ਲੈ ਪੇਕੀ ਜਾਣਾ ਤੂੰ ਜਾ ਆ, ਮੇਰਾ ਕੀ ਹੈ? ਮੇਰਾ ਤਾਂ ਦੁੱਖ ਦਾ ਸੁੱਖ ਦਾ ਹੁਣ ਇਹ ਜਾ ਕੇ ਸਿਵਿਆਂ 'ਚ ਹੀ ਮੁੱਕੂਗਾ। ਹੁਣ ਮੇਰਾ ਕੌਣ ਹਟਾਊ ਦੁੱਖ ਦਾ? ਹੁਣ ਦਵਾਈਆਂ ਖਾਈ ਜਾਂਦੀ ਆ, ਦਵਾਈਆਂ ਮੇਰਾ ਪੁੱਤ ਦਵਾਈ ਜਾਂਦਾ, ਮੈਂ ਕਿਹਨੂੰ ਦੋਸ਼ ਦੇਵਾਂ? ਇਹਨੂੰ ਪਤਾ ਨਹੀਂ ਕਮਲੀ ਨੂੰ ਕਿਉਂ ਆਏ ਸਾਰਾ ਦਿਨ ਮੈਂ ਭੈੜੀ ਲੱਗਦੀ ਰਹਿੰਦੀ ਹੈਗੀ।
ਮਾਤਾ, ਓ ਬੇਬੇ।
ਹਾਂ ਪੁੱਤ।
ਖੜੀ ਹੋ, ਚੱਲ ਅੰਦਰ ਤੈਨੂੰ ਪਾ ਕੇ ਆਇਆ ਮੈਂ। ਇੱਥੇ ਬੱਦਲਬਾਈ ਬਣੀ ਪਈ ਐ, ਬਾਅਦ ਚ ਕਿੱਧਰ ਉੱਡਦੀ ਉੱਡਦੀ ਡਿੱਗ ਪੈਂਗੀ।
ਹਾਂ, ਹੁਣ ਤਾਂ ਗੱਜੀ ਜਾਂਦਾ।
ਹੈਂ?
ਲੱਗਦਾ ਮੀਂਹ ਜਾਊਗਾ।
ਤੇ ਹੋਰ, ਨਾਲੇ ਮੰਜਾ ਜਿਹਾ ਅੰਦਰ ਕਰ ਦਿੰਦਾ ਮੈਂ।
ਚੱਲ ਚੱਕ ਦੇ ਪੁੱਤ ਸਮਾਨ ਜਾ ਵਿਹੜੇ ਚੋਂ।
ਫਰਕ ਪਿਆ ਗੋਲੀ ਨਾਲ?
ਹਾਂ, ਥੋੜਾ ਜਿਹਾ ਤਾਂ ਟਿਕ ਜਾਂਦਾ ਐ ਤਾਂ।
ਮਹਿੰਦਰ, ਆ ਚੱਕ ਮੰਜਾ ਜਾ।
ਚੱਕ ਦਿੰਨੀ ਆ।
ਆਰਾਮ ਕਰ ਲਈ ਹੁਣ।
ਲੈ ਦੱਸ, ਜਮੇ ਸਰਿਆ ਪਿਆ ਵੀ ਉੱਠ ਕੇ ਵੀ ਆਪ ਨਹੀਂ ਜਾ ਸਕਦੀ। ਹੁਣ ਇਹਨੂੰ ਉੱਠਣ ਲਈ ਵੀ ਸਹਾਰੇ ਦੀ ਲੋੜ ਆ ਵੀ ਕੋਈ ਆਵੇ ਤੇ ਉਹਨੂੰ ਉਠਾ ਕੇ ਲੈ ਕੇ ਜਾਵੇ। ਬਾਹਲੇ ਡਰਾਮੇ ਕਰਦੀ ਆ। ਹੁਣ ਮੰਜਾ ਮੈਂ ਚੱਕਾਂ, ਬਸ ਸਾਰਾ ਦਿਨ ਇਹਦੇ ਪਿੱਛੇ ਪੂਛ-ਪੂਛ ਕਰਦੇ ਫਿਰੋ, ਹੋਰ ਤਾਂ ਕੋਈ ਕੰਮ ਨਹੀਂ ਹੈਗਾ।
ਕੁੜੇ, ਮਨਿੰਦਰ ਖੜੀ ਹੈ, ਇਹ ਪੇਕੇ ਨਹੀਂ ਗਈ? ਦੇਖਾਂ ਭਲਾ, ਪੁੱਛਾਂ ਤਾਂ ਸਹੀ, ਲਵਾਂ ਤਾਂ ਸਹੀ ਸਵਾਦ ਕਿਸੇ ਗੱਲ ਦਾ। ਕੁੜੇ, ਕੀ ਕਰੀ ਜਾਂਦੀ ਹੈ ਪੁੱਤ?
ਤਾਈ, ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਰਹਿ, ਬਸਦੀ ਰਹਿ, ਬੁੱਢ ਸੁਹਾਗਣ ਹੋ।
ਹੋਰ ਠੀਕ ਹੋ?
ਠੀਕ ਹੈ ਪੁੱਤ ਮੈਂ ਤਾਂ, ਤੂੰ ਦੱਸ।
ਬਸ ਠੀਕ ਹੀ ਆ।
ਤੇ ਹੋਰ ਤੇਰੀ ਸੱਸ?
ਅੰਦਰ ਹੀ ਬੈਠੇ ਨੇ।
ਅੱਛਾ।
ਹਾਂ।
ਨਾ ਕੁੜੇ, ਰੱਖੜੀਆਂ ਆਈ ਜਾਂਦੀਆਂ, ਤੂੰ ਪੇਕੇ ਨਹੀਂ ਗਈ?
ਨਾ ਤਾਈ, ਕਿੱਥੇ ਗਈ ਆ ਪੇਕੇ, ਜਾਣਾ ਸੀਗਾ ਮੈਂ ਤਾਂ ਪੇਕੇ।
ਹਾਂ।
ਮੰਮੀ ਬਿਮਾਰ ਹੋ ਗਈ, ਫਿਰ ਤਾਂ ਕਰਕੇ ਵਿੱਚ ਹੀ ਰਹਿ ਗਿਆ। ਇਹ ਕਹਿੰਦੇ ਨਹੀਂ ਜਾਣਾ, ਕਹਿੰਦੇ ਜਿੰਨੇ ਟਾਈਮ ਮੰਮੀ ਸਹੀ ਨਹੀਂ ਹੁੰਦੀ ਹੈਗੀ।
ਨਾ ਦੱਸ, ਮੇਰੀ ਗੱਲ ਸੁਣ, ਸਾਰੀਆਂ ਕੁੜੀਆਂ ਆਪਦੇ ਪੇਕੇ ਜਾਂਦੀਆਂ ਬਾਰ ਤਿਉਹਾਰ ਨੂੰ। ਅੱਛਾ, ਜਦੋਂ ਤੂੰ ਜਾਣਾ ਹੁੰਦਾ ਇਹ ਉਦੋਂ ਬਿਮਾਰ ਹੁੰਦੀ ਹੈ?
ਉਹੀ ਤਾਂ ਗੱਲ, ਬਸ ਇੱਕ ਕਹਿ ਨਹੀਂ ਸਕਦੇ, ਹੁਣ ਵੱਡੇ ਆ ਮੇਰੇ ਤੋਂ। ਹੁਣ ਐ ਆ, ਲਾਡੀ ਵੀ ਨਹੀਂ ਮੇਰੀ ਗੱਲ ਸੁਣਦਾ, ਤੈਨੂੰ ਪਤਾ ਤਾਂ ਹੈ ਕਿੰਨਾ ਕਰਦਾ ਆਪਦੀ ਮਾਂ ਦਾ ਉਹ।
ਨਾ ਭਾਈ, ਇਹ ਤਾਂ ਲਾਡੀ ਨੂੰ ਆਉਣਾ ਚਾਹੀਦਾ ਵੀ ਮਾਂ ਕੋਈ ਗੱਲ ਨਹੀਂ, ਕੰਮ ਧੰਦਾ ਤੂੰ ਕਰ ਲੈ, ਹੈਂ, ਚੱਲ ਇਹਨੂੰ 4 ਦਿਨ ਜਾ ਆਉਣ ਦੇ ਵਿਚਾਰੀ ਨੂੰ ਪੇਕੇ।
ਹੋਰ ਤਾਈ, ਮੇਰੀ ਮਾਂ ਦੇ ਨਾ 50 ਫੋਨ ਆ ਗਏ, ਪੁੱਤ ਕਦੋਂ ਆਏਂਗੀ, ਪੁੱਤ ਕਦੋਂ ਆਏਂਗੀ। ਹੁਣ ਕੀ ਦੱਸਾਂ ਵੀ ਨਹੀਂ ਆਇਆ ਜਾਣਾ ਹੈਗਾ।
ਨੀ ਧੀਏ, ਕਹਿੰਦੇ ਹੁੰਦੇ ਮਾਵਾਂ ਨੂੰ ਤਾਂ ਆਸ ਹੁੰਦੀ ਹੈ ਵੀ ਚੱਲ ਮੇਰੀ ਧੀ ਆਵੇ, 4 ਦਿਨ ਲਾ ਕੇ ਜਾਵੇ।
ਹੋਰ ਮੈਨੂੰ ਤਾਂ ਇੰਨਾ ਚਾਅ ਸੀ, ਹਫ਼ਤਾ ਹੋ ਗਿਆ ਮੈਨੂੰ ਤਿਆਰੀ ਕਰਦੀ ਨੂੰ ਵੀ ਆਪਦੇ ਪੇਕੇ ਜਾਊਂਗੀ। ਹੁਣ ਇਹਨਾਂ ਨੂੰ ਪਤਾ ਸੀ ਵੀ ਅੱਜ ਇਹਨੇ ਜਾਣਾ ਤੇ ਅੱਜ ਹੀ ਬਿਮਾਰ ਹੋ ਕੇ ਬਹਿ ਗਏ।
ਨਹੀਂ, ਜਾਣ ਕੇ ਜਿੱਦੇ ਤੂੰ ਕਹਿ ਦਿੰਦੀ ਐ, ਉਦੇ ਜਾਣ ਕੇ ਪੈ ਜਾਂਦੀ ਐ। ਚੱਲ ਹੁਣ ਤਾਂ ਬਿਮਾਰ ਐ, ਚੱਲ ਮੰਨ ਲੈ ਸੱਚੀ ਬਿਮਾਰ ਐ, ਬਹਾਨਾ ਨਹੀਂ ਲਾਉਂਦੀ ਆ। ਤੂੰ ਫੇਰ ਕਹਿ ਕੇ ਦੇਖ ਲਈ ਮਹੀਨੇ 2 ਮਹੀਨਿਆਂ ਨੂੰ, ਉਦੋਂ ਕਹਿ ਦੂਗੀ ਮੈਂ ਬਿਮਾਰ ਐ, ਜਾਣ ਕੇ ਨਹੀਂ ਹੱਲਣ ਦਿੰਦੀ।
ਮੈਨੂੰ ਸਾਰਾ ਹੀ ਪਤਾ ਤਾਈ, ਮੈਨੂੰ ਸਾਰੇ ਹੀ ਡਰਾਮੇ ਪਤਾ। ਮੈਂ ਕਿੱਧਰ ਵੀ ਜਾਣ ਨੂੰ ਕਹਿ ਦਾਂ, ਕਈ ਵਾਰ ਅਸੀਂ ਘੁੰਮਣ ਦਾ ਵੀ ਪਲਾਨ ਬਣਾ ਲਈਏ ਨਾ ਵੀ ਦੋਨੇ ਜਾਣੇ ਚੱਲ ਆਪਾਂ ਮੂਵੀ ਦੇਖ ਆਉਣੇ ਜਾਂ ਕਿਤੇ ਘੁੰਮ ਕੇ ਆਉਣੇ ਆ, ਉਦੋਂ ਵੀ ਕਹਿ ਦੂ ਲੈ ਮੈਂ ਤਾਂ ਆਹ ਦੁਖੀ ਆਂਦਾ ਪੁੱਤ। ਉਹ ਫਿਰ ਉੱਤੋਂ ਐਵੇਂ ਕਹੂਗੀ ਨਾ ਤੁਸੀਂ ਵਗ ਜਾਓ, ਤੁਹਾਨੂੰ ਮੈਂ ਕੁਛ ਨਹੀਂ ਕਹਿੰਦੀ ਪੁੱਤ, ਚੱਲ ਮੇਰਾ ਤਾਂ ਕੀ ਹੈ, ਮੇਰਾ ਤਾਂ ਦੁੱਖ ਦਾ ਸੁੱਖ ਦਾ ਰਹਿੰਦਾ ਹੀ ਆ। ਫਿਰ ਹੁਣ ਤੁਸੀਂ ਐਂ ਇਕੱਲੇ ਨੂੰ ਛੱਡ ਕੇ ਫਿਰ ਕਿਵੇਂ ਜਾਇਆ ਜਾਂਦਾ?
ਧੀਏ, ਜਾਣ ਕੇ ਮਿੱਠੇ ਪੋਚੇ ਮਾਰਦੀ ਐ ਤੇਰੇ ਕੋਲੇ। ਆ ਲਾਡੀ ਹੁੰਦਾ ਵੀ ਭਾਈ ਕੋਈ ਗੱਲ ਨਹੀਂ ਮਾਂ, ਅਸੀਂ ਘੁੰਮ ਫਿਰ ਆਈਏ 2 ਦਿਨ। ਕੰਮ ਦਾ ਕੀ ਐ, ਕਿੰਨਾ ਕੁ ਕੰਮ ਐ, ਕੋਈ ਪਸ਼ੂ ਨਹੀਂ ਪਸੇਰਾ ਨਹੀਂ ਤੁਹਾਡੇ।
ਸਾਰਾ ਕੰਮ ਕਰਦੀ ਤਾਈ, ਤੂੰ ਦੇਖਦੀ ਐ ਕਦੇ ਮੈਂ ਬੈਠੀ ਨੂੰ ਦੇਖਿਆ ਤੂੰ?
ਦੇਖਦੀ ਆ ਪੁੱਤ, ਮੈਂ ਤਾਂ ਕਈ ਵਾਰ ਲੰਘੀ ਜਾਂਦੀ ਰਹਿੰਦੀ ਆ। ਆ ਦੇਖ ਲੈ, ਮੇਰੀ ਨੂੰਹ ਨੂੰ 5 ਦਿਨ ਹੋ ਗਏ ਪੇਕੇ ਗਈ ਨੂੰ, ਤੇ ਮੈਂ ਤਾਂ ਭਾਈ ਸਾਰਾ ਕੰਮ ਆਪਦਾ ਕਰ ਲੈਨੀ ਆ। ਮੈਂ ਤਾਂ ਮੁੰਡੇ ਨੂੰ ਵੀ ਕਹਿ ਦਿੰਦੀ ਆ ਵੀ ਚੱਲ ਭਾਈ ਜੇ ਤੂੰ ਘੁੰਮ ਫਿਰ ਕੇ ਆਉਣਾ ਤਾਂ ਘੁੰਮਿਆ ਫਿਰਿਆ ਕਿਤੇ।
ਬਸ ਤਾਈ ਉਹੀ ਗੱਲ ਆ ਨਾ, ਤਾਂ ਲਾਡੀ, ਜੇ ਲਾਡੀ ਮਗਰ ਲੱਗੇ ਫਿਰ ਤਾਂ ਗੱਲਾਂ ਹੀ ਕਾਹਦੀਆਂ।
ਗੱਲ ਤਾਂ ਇਹੀ ਹੈ ਨਾ, ਨਾ ਮੇਰੀ ਗੱਲ ਸੁਣ, ਤੂੰ ਲਾਡੀ ਨੂੰ ਹੁਣ ਅੱਡ ਹੋ ਕੇ ਕਹੀ ਵੀ ਦੇਖ ਭਾਈ, ਚੱਲ ਕੋਈ ਨਾ ਦਵਾਈ ਬੂਟੀ ਦਵਾ ਦੇ ਮੰਮੀ ਨੂੰ ਤੇ ਮੈਂ ਤਾਂ ਜਾਊਂਗੀ ਪੇਕਿਆਂ ਦੇ, ਰੱਖੜੀ ਬੰਨ ਕੇ ਆਊਂ।
ਕਿਹਾ ਸੀਗਾ ਮੈਂ ਅੰਦਰ ਕਿਹਾ ਸੀਗਾ, ਮੈਂ ਕੋਈ ਗੱਲ ਨਹੀਂ ਆਪਾਂ ਦਵਾਈ ਦਵਾ ਦਿੰਨੇ ਆ ਹਨਾ, ਵੀ ਚਲ ਕੋਈ ਨਾ, ਫਿਰ ਕੀ ਹੁੰਦਾ, ਕੰਮ ਨੂੰ ਕੀ ਹੈ, ਵੀ ਕੰਮ ਨੂੰ ਤੁਸੀਂ ਕੋਈ 2 ਦਿਨ ਲਾ ਲਿਓ ਕੰਮ ਵਾਲੀ ਹਨਾ, ਫਿਰ ਕੀ ਹੁੰਦਾ। ਨਾ ਨਾ, ਕਹਿੰਦੇ ਨਹੀਂ ਨਹੀਂ, ਤੁਸੀਂ ਤੇ ਰਹਿਣਾ ਹੀ ਪਊਗਾ ਤੈਨੂੰ, ਬੇਬੇ ਬਿਮਾਰ ਆ, ਜਦੋਂ ਬਿਮਾਰ ਹੋ ਕੇ ਹਟ ਗਈ ਵੀ ਉਦੋਂ ਚੱਲ ਵੜੀ ਨਾਲ।
ਨਾ ਭਾਈ ਮੇਰੀ ਗੱਲ ਸੁਣ, ਮੁੱਲ ਤਾਂ ਨਹੀਂ ਵੇਚਤੀ ਤੇਰੇ ਮਾਂ ਪਿਓ ਨੇ, ਵਿਆਹ ਕੇ ਤੋਰੀ ਐ, ਜਾਣਾ ਹੀ ਐ।
ਹਾਂ, ਅੱਗੋਂ ਮੈਨੂੰ ਕਹਿੰਦੇ ਤੈਨੂੰ ਵਿਆਹ ਕੇ ਕਾਹਦੇ ਵਾਸਤੇ ਲੈ ਕੇ ਆਂਦਾ, ਕੰਮ ਵਾਸਤੇ ਲੈ ਕੇ ਆਂਦਾ, ਲੈ ਦੱਸ।
ਅੱਛਾ, ਨਾ ਫਿਰ ਨੌਕਰ ਨਹੀਂ ਬਣਾ ਕੇ ਰੱਖਣਾ ਹੈ, ਜੇ ਕਾ ਵਿਆਹ ਕੇ ਲੈ ਕੇ ਆਂਦਾ।
ਹੌਲੀ ਬੋਲ ਤਾਈ, ਜੇ ਸੁਣ ਲਿਆ।
ਪਈ ਐ? ਮੈਂ ਜਾ ਕੇ ਆਵਾਂ ਭਲਾ?
ਅੰਦਰ ਬੈਠੇ ਨੇ। ਜਾਇਆ।
ਚੱਲ ਮੈਂ ਜਾ ਕੇ ਆਉਣੀ ਆ, ਠੀਕ ਹੈ।
ਸੁੰਘ ਲੈ ਮੂੰਹ ਕੀ ਕਹਿੰਦੀ ਆ।
ਸੁੰਘ ਕੇ ਆਉਣੀ ਆ।
ਵੇਖ ਲੈ, ਇਹਦੀ ਨੂੰਹ ਦੇ ਵੀ ਨਜ਼ਾਰੇ ਆ, 5 ਦਿਨ ਹੋ ਗਏ ਪੇਕੇ ਗਈ ਨੂੰ, ਕਿੱਡੀ ਚੰਗੀ ਆ ਨਾ ਤਾਈ। ਵੇਖ ਲੈ, ਜਮਾਂ ਨੀ ਕੁਛ ਕਹਿੰਦੀ, ਨਾਲੇ ਮੁੰਡਾ ਵੀ ਮਗਰ ਲੱਗਦਾ ਆਪਦੀ ਬਹੂ ਦੇ। ਇੱਥੇ ਤਾਂ ਸਾਰੇ ਮੇਰੇ ਕੋਈ ਨੀ ਮਗਰ ਲੱਗਦਾ, ਸਾਰੇ ਆਪਦੀ ਮਰਜ਼ੀ ਕਰਦੇ ਆ।
ਲੈ ਪਈ ਐ ਕੁੜੇ, ਕਿਵੇਂ ਐ ਬੰਤੋ?
ਠੀਕ ਆ ਭੈਣੇ।
ਕੀ ਗੱਲ, ਢਿੱਲੀ ਹੋਈ ਪਈ ਐ ਹੈਂ?
ਹੋਰ ਪਤਾ ਹੀ ਨਹੀਂ ਕੀ ਹੋ ਜਾਂਦਾ ਇੱਕੇ ਦਮ।
ਤੇ ਦਵਾਈ ਬੂਟੀ ਲਿਆਂਦੀ ਨਹੀਂ ਕੋਈ?
ਹੇ ਦਵਾਈਆਂ ਬਥੇਰੀਆਂ ਖਾ ਲਈਆਂ ਆ, ਹੁਣ ਵੀ ਦਵਾਈ ਲੈ ਕੇ ਹੀ ਪਈ ਸੀ।
ਕੀ ਗੱਲ, ਬੁਖਾਰ ਬਖੂਰ ਚੜਦਾ ਕਿ ਕੋਈ ਕੁਛ ਹੋਰ ਬਿਮਾਰੀ ਐ?
ਨਾ ਤਾਂ ਬੁਖਾਰ ਦਾ ਪਤਾ ਲੱਗਦਾ ਹੈ, ਬਸ ਉੱਠਿਆ ਨਹੀਂ ਆਂਦਾ ਤੇ ਤੁਰਿਆ ਨਹੀਂ ਆਂਦਾ।
ਅੱਛਾ, ਚੱਲ ਮੈਂ ਤਾਂ ਲੰਘੀ ਜਾਂਦੀ ਸੀ। ਆ ਬਹੂ ਕਿਵੇਂ ਬੋਲੀ ਜੀ ਜਾਂਦੀ ਸੀ ਤੁਹਾਡੀ?
ਨਹੀਂ, ਬਹੂ ਦਾ ਤਾਂ ਭੈਣੇ ਬਸ ਆਹੀ ਹਾਲ ਹੈ, ਸਾਰਾ ਦਿਨ ਮੈਂ ਪੁੱਤ ਪੁੱਤ ਕਰੀ ਜਾਂਦੀ ਆ, ਫਿਰ ਵੀ ਪਤਾ ਨਹੀਂ ਕਿਉਂ ਐ ਕੌੜਾ ਕੌੜਾ ਬੋਲਦੀ ਰਹਿੰਦੀ ਹੈ।
ਨੀ ਭੈਣੇ, ਅੱਜ ਕੱਲ ਦੀਆਂ ਨੂੰਹਾਂ ਕੁੜੀਆਂ ਦਾ ਪਤਾ ਹੀ ਐ, ਇਹੋ ਜਿਹੀਆਂ ਹੀ ਐ, ਕਿੰਨਾ ਮਰਜ਼ੀ ਕਰ ਲੋ, ਕਾਹਨੂੰ ਆਪਦੀਆਂ ਬਣਦੀਆਂ ਐ।
ਇਹਨੇ ਜਾਣਾ ਸੀ ਭੈਣੇ ਪੇਕੀ।
ਅੱਛਾ।
ਵੀ ਚੱਲ 5-7 ਦਿਨ ਮੈਂ ਲਾ ਆਉਂਗੀ।
ਹਾਂ।
ਹੁਣ ਮੈਂ ਹੋ ਗਈ ਬਿਮਾਰ, ਮੈਂ ਤਾਂ ਲਾਡੀ ਨੂੰ ਕਿਹਾ ਸੀ ਵੀ ਇਹਨੂੰ ਵਗ ਜਾਣ ਦੇ, ਤੇ ਇਹ ਕਹਿੰਦਾ ਵੀ ਮਾਂ ਤੂੰ ਬਿਮਾਰ ਐ ਤੇ ਵੀ ਕੰਮ ਨਹੀਂ ਹੋਣਾ।
ਹਾਂ।
ਨਾਲੇ ਵੀ ਤੈਨੂੰ ਛੱਡ ਕੇ ਕਿਵੇਂ ਜਾਵੇ ਹੁਣ। ਇਹ ਬਸ ਇਸ ਗੱਲ ਤੋਂ ਭਾਈ ਹਰਖ ਜਾ ਮੰਨੀ ਫਿਰਦੀ ਆ, ਕਹਿੰਦੀ ਆ ਕਿ ਤੂੰ ਬੀਬੀ ਜਾਣ ਕੇ ਬਿਮਾਰ ਹੋ ਜਾਨੀ ਐ।
ਨਾ ਮੇਰੀ ਗੱਲ ਸੁਣ, ਜਾਣ ਕੇ ਕਿਹਦਾ ਜੀ ਕਰਦਾ ਬਿਮਾਰ ਹੋਣ ਨੂੰ ਕਹਿ? ਚੱਲ ਪੇਕੇ ਜਾਣਾ ਹੈ, 10 ਦਿਨ ਠਹਿਰ ਕੇ ਵਗ ਜੀ, ਕੀ ਬਾਹਾਂ ਆਕੜੀਆਂ ਪਈਆਂ ਉਹਨਾਂ ਬਿਨਾਂ।
ਉਹੀ ਤਾਂ। ਨਹੀਂ ਚੱਲ ਜਾਣਾ ਤਾਂ ਹੈਗਾ ਹੀ ਐ। ਇਹ ਆਏ ਆਂਹਦੀ ਸੀ, ਕਹਿੰਦੀ ਚੱਲ ਸਾਉਣ ਸਾਉਣ ਚ ਕਹਿੰਦੀ ਮੈਂ ਜਾ ਆਵਾਂ, ਤੀਆਂ ਤੂਆਂ ਵੇਖ ਆਊਂ 4 ਦਿਨ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਵਗ ਜਾ ਪੁੱਤ, ਮੇਰਾ ਤਾਂ ਇਹੋ ਜਿਹਾ ਹੀ ਹਾਲ ਰਹਿਣਾਗਾ, ਤੂੰ ਜਾ ਆ।
ਭਾਈ ਮੇਰੀ ਗੱਲ ਸੁਣ, ਜਦੋਂ ਘਰੇ ਬਿਮਾਰ ਠਮਾਰ ਹੋਵੇ ਫਿਰ ਛੱਡ ਕੇ ਜਾਇਆ ਵੀ ਨਹੀਂ ਜਾਂਦਾ। ਇਹਨੂੰ ਤੀਆਂ ਕੀ ਚੰਗੀਆਂ ਕਹਿੰਦੀਆਂ ਵੀ ਸੱਸ ਤਾਂ ਮੇਰੀ ਮੰਜੇ ਤੇ ਪਈ ਐ, ਐਂ ਤਾਂ ਸੋਚੇ ਮਾੜਾ ਮੋਟਾ।
ਨਹੀਂ ਚੱਲ ਕੁੜੀਆਂ ਕਤਰੀਆਂ ਨੂੰ ਹੁੰਦਾ ਹੀ ਐ ਵੀ ਉਧਰ ਉਧਰ ਹੀ ਮਿਲ ਲਾਂਗੇ, ਸਹੇਲੀਆਂ ਆਈਆਂ ਹੋਣਗੀਆਂ, ਤਾਂ ਕਰਕੇ ਕਰਦੀ ਐ ਇਹ ਥੋੜਾ ਜਿਹਾ।
ਲੈ ਕਰਦੀ ਐ, ਉਹ ਦੇਖ ਲੈ ਮੇਰੀ ਨੂੰਹ ਨੂੰ ਮੈਂ ਤਾਂ ਕਿਹਾ ਸੀ ਵਗ ਜਾ ਵਗ ਜਾ, ਤਾਂ ਵੀ ਨਹੀਂ ਗਈ ਉਹ ਤਾਂ। ਕਹਿੰਦੀ ਚੱਲ ਮਾਂ ਇੱਥੇ ਤੂੰ ਕੱਲੀ ਘਰੇ ਕੰਮ ਕਰਨੀ ਔਖੀ ਹੋਵੇਂਗੀ।
ਐਂ ਤਾਂ ਕਰ ਹੈ, ਸੁੱਖ ਨਾਲ ਤੁਹਾਡੇ ਕੰਮ ਜ਼ਿਆਦੇ ਆ ਨਾ ਫਿਰ।
ਹੋਰ ਕੰਮ ਜਦ ਸਾਡੇ ਪਸ਼ੂ ਐ, ਤੁਹਾਡੇ ਪਸ਼ੂ ਹੈ ਨਹੀਂ।
ਹਾਂ, ਸਾਡੇ ਪਸ਼ੂ ਹੈ ਨੀ।
ਹਾਂ, ਤਾਂ ਕਰਕੇ ਨਹੀਂ ਜਾਂਦੀ ਉਹ ਤਾਂ।
ਚੱਲ ਕੰਮ ਦਾ ਤਾਂ ਹੁਣ ਆਇਆ, ਮੈਂ 2 ਦਿਨ ਲਾ ਲੂੰ ਕੰਮ ਵਾਲੀ, ਜੇ ਇਹਨੇ ਜਾਣਾ ਤਾਂ।
ਬਸ ਮਾੜੀ ਜਿਹੀ ਗੱਲ ਤੋਂ ਹਰਖ ਜਾ ਕਰ ਲੈਂਦੀ ਆ, ਫਿਰ ਆਪਦੀ ਮਰਜ਼ੀ ਕਰਦੀ ਐ।
ਹਾਂ ਚੱਲ ਭਾਈ ਕੰਮ ਤਾਂ ਕਰਿਆ ਵੀ ਜਾਂਦਾ ਹੈ, ਚੱਲ ਤੂੰ ਉਹੀ ਗੱਲ ਵੀ ਆਪਦੇ ਨੈਣ ਪ੍ਰਾਣ ਚੱਲਦੇ ਆ ਹਜੇ ਤਾਂ ਹੈ, ਤੇ ਪਰ ਗੱਲ ਤਾਂ ਇੰਨੀ ਹੈ, ਚੱਲ ਦੇਖੇ ਵੀ ਹੁਣ ਉੱਠਿਆ ਤਾਂ ਜਾਂਦਾ ਨਹੀਂ ਤੇਥੋਂ।
ਹਾਂ, ਮੈਂ ਤਾਂ ਹੁਣ ਰੋਕਿਆ ਨਹੀਂ ਇਹਨੂੰ, ਲਾਡੀ ਨੇ ਹੀ ਕਹਿਤਾ। ਹੁਣ ਜੇ ਭਾਈ ਮੈਂ ਉੱਤੋਂ ਦੀ ਹੋ ਕੇ ਕਹਿਨੀ ਆ, ਫਿਰ ਲਾਡੀ ਆਖੂ ਬੇਬੇ ਇਹਨੂੰ ਤਾਂ ਮੈਂ ਰੋਕੀ ਜਾਂਦਾ ਤੇ ਤੂੰ ਇਹਨੂੰ ਕਹੀ ਜਾਂਦੀ ਆ ਵਗ ਜਾ, ਫਿਰ ਮੈਂ ਤਾਂ ਚੁੱਪ ਹੀ ਕਰ ਗਈ।
ਹਾਂ ਮੈਂ ਤਾਂ ਬੁਲਾਇਆ ਸੀ, ਮੈਂ ਕਿਹਾ ਕਿਵੇਂ ਆ ਭਾਈ ਬਹੂ? ਠੀਕ ਹੈ ਤਾਈ ਠੀਕ ਹੈ, ਬਸ ਮੈਂ ਮੱਚ ਕੇ ਜੇ ਬਸ ਪੈਰੀ ਹੱਥ ਲਾ ਤੇ। ਮੈਂ ਕਿਹਾ ਚੱਲ ਭਾਈ ਹਾਂ ਦੇਖ ਲੈ, ਮੈਂ ਕਿਹਾ
ਉਹ ਤਾਂ ਸੁਭਾਅ ਹੀ ਇਹ ਜਗਾ ਹਾਂ ਤਾਂ ਹੈ ਜੀ, ਅੱਡੋ ਅੱਡੀ ਮਤਾ ਹੁੰਦਾ ਬੰਦੇ ਦਾ।
ਚੱਲ ਮਤਾ ਹੁੰਦਾ ਹੈ, ਸਹੀ ਗੱਲ ਹੈ।
ਹਾਂ, ਥੋੜੇ ਜਿਹੇ ਰੁੱਖੇ ਸੁਭਾਅ ਦੀ ਆ ਬਸ, ਪਰ ਮੈਂ ਨਹੀਂ ਕਦੇ ਇਹਨੂੰ ਮੰਦਾ ਬੋਲੀ ਵੀ ਚੱਲ ਆਪਦੀਆਂ ਧੀਆਂ ਵਰਗੀ ਐ।
ਹਾਂ ਹਾਂ ਚੱਲ ਕੋਈ ਨਾ, ਕਾਹਦੇ ਵਾਸਤੇ ਜੇ ਕਲੇਸ਼ ਕਰਾਂਗੇ ਆਪਦੇ ਘਰੇ ਹੀ ਹੁੰਦਾ, ਭੈੜਾ ਲੱਗਦਾ।
ਹੈਂ, ਆਪਦੇ ਘਰੇ ਹੁੰਦਾ ਭਾਈ, ਲੋਕ ਹੱਸਦੇ ਆ।
ਹਾਂ ਲੋਕ ਹੱਸਦੇ ਐ। ਹਾਂ ਤੇਰੇ ਕੋਲੇ ਕੁਛ ਬਾਹਰ ਕੁਛ, ਅੱਜ ਕੱਲ ਤਾਂ ਲੋਕਾਂ ਦਾ ਆਹ ਕੰਮ ਹੋਇਆ ਪਿਆ।
ਹਾਂ, ਇਹ ਤਾਂ ਹੈ ਹੀ, ਜੇ ਕਿ ਆਪਦੇ ਘਰੇ ਕਲੇਸ਼ ਪਾਵਾਂਗੇ ਆਪਦਾ ਹੀ ਨੁਕਸਾਨ ਹੈ।
ਹਾਂ ਹਾਂ
ਹੈਂ, ਨਾਲੇ ਇਹਨਾਂ ਦਾ ਹੀ ਆ, ਮੈਂ ਕੀ ਕਰਨਾ।
ਕੀ ਕਰਨਾ, ਸਹੀ ਗੱਲ ਹੈ।
ਹਾਂ, ਚਲ ਆਹ ਭਾਈ ਦੁੱਖ ਦੇ ਸੁੱਖ ਦੇ ਚ ਕੋਈ ਰੋਟੀ ਪਾਣੀ ਦੇ ਦੇਣਗੇ, ਕੋਈ ਗੋਲੀ ਗੱਟਾ ਦੇ ਦੇਣਗੇ ਤਾਂ ਸ਼ਾਬਾਸ਼ ਏ ਇਹਨਾਂ ਦੀ।
ਹਾਂ ਨਹੀਂ ਨਹੀਂ ਨਹੀਂ, ਤੇਰਾ ਲਾਡੀ ਬਥੇਰਾ ਸਿਆਣਾ, ਬਥੇਰਾ ਤੇਰਾ ਮੋਹ ਕਰਦਾ।
ਲਾਡੀ ਤਾਂ ਬਥੇਰਾ ਚੰਗਾ ਗਾ।
ਹਾਂ ਤਾਂ ਹੀ ਕਹਿੰਦੇ ਕਦੇ ਕੋਈ।
ਹਾਂ, ਲਾਡੀ ਤਾਂ ਮਨਿੰਦਰ ਨੂੰ ਵੀ ਬਹੁਤ ਸਮਝਾਉਂਦਾ ਹੈ ਵੀ ਮਾਂ ਪਿਓ ਦੀ ਸੇਵਾ ਕਰਦੇ ਹੁੰਦੇ ਆ, ਤਾਂ ਕਰਕੇ।
ਹਾਂ ਨਾਲੇ ਆਏ ਆ ਪਿੰਡ 'ਚ ਕੋਈ ਗੱਲ ਨਹੀਂ ਕਹਿੰਦਾ, ਬਥੇਰੀ ਇੱਜ਼ਤ ਕਰਦੇ ਆ ਅਗਲੇ, ਕਹਿੰਦੇ ਬਹੁਤ ਸਿਆਣਾ ਮੁੰਡਾ ਹੈ ਭਾਈ ਬੰਤੋ ਦਾ।
ਹਾਂ ਵਾਧੂ। ਨਾ ਨਾ ਭਾਈ ਮੁੰਡਾ ਮੇਰਾ ਬਥੇਰਾ ਲਾਇਕ ਹੈ, ਮੈਂ ਕਹਿ ਦਈਏ, ਤਾਂ ਹੀ ਮੈਂ ਫਿਰ ਬਹੂ ਨੂੰ ਨੀ ਕਦੇ ਕੌੜਾ ਬੋਲਦੀ ਵੀ ਚੱਲ ਜਦੋਂ ਮੇਰਾ ਜਵਾਕ ਮੇਰੀ ਗੱਲ ਸੁਣਦਾ ਹੈ, ਚੱਲ ਇਹਦਾ ਭਾਈ ਜਿਹੋ ਜਿਹਾ ਮੈਂ ਤਾਂ ਇਹ ਗੱਲਾਂ ਕਰ ਲੈਂਦੀ ਆ।
ਹਾਂ ਤਾਂ ਹੀ ਤਾਂ ਕਹਿੰਦੇ। ਹਾਂ ਨਹੀਂ ਬਹੂ ਨੂੰ ਤਾਂ ਕੌੜਾ ਬੋਲਦੀ ਨਹੀਂ, ਅੱਜ ਕੱਲ ਦੀਆਂ ਤੈਨੂੰ ਕਿਵੇਂ ਲੱਗਦੀਆਂ, ਆਪਦੀ ਮੁੱਠੀ 'ਚ ਕਰ ਲੈਂਦੀਆਂ ਮੁੰਡਿਆਂ ਨੂੰ।
ਇਹ ਤਾਂ ਹੈ।
ਹਾਂ ਚੱਲ ਚੰਗਾ, ਮੈਂ ਤਾਂ ਜਾਨੀ ਆ, ਮੈਂ ਤਾਂ ਲੰਘਦੀ ਸੀ, ਮੈਂ ਕਿਹਾ ਚੱਲ ਮੈਂ ਜਾਇਆ ਮੈਂ ਪਤਾ ਸੁਤਾ ਲਿਆ ਮੈਂ, ਬਸ ਫੇਰ ਪੀ ਲੂੰਗੀ ਚਾਹ ਪਾਣੀ, ਫੇਰ ਗੇੜਾ ਮਾਰੂੰਗੀ।
ਚੱਲ ਚਾਹ ਪਾਣੀ ਪੀ ਜਾਂਦੀ,
ਚੰਗਾ ਹਾਂ ਚੰਗਾ,
ਕੋਈ ਨੀ ਮਾਰ ਲਈ ਗੇੜਾ। ਜੇ ਬਾਗੀ ਨਾ ਮਨਿੰਦਰ ਫਿਰ ਮੈਂ ਸੁਨੇਹਾ ਲਾਉਂ, ਫਿਰ ਮੇਰੇ ਕੋਲੇ ਆ ਜਾ ਕਰੀ।
ਹਾਂ ਨਾ ਕੋਈ ਨਾ ਮੈਂ ਆ ਜਾ ਕਰੂੰਗੀ, ਕੋਈ ਮਾੜਾ ਮੋਟਾ ਤੇਰੇ ਨਾਲ ਹੱਥ ਵਟਾ ਦਿਆ ਕਰੂੰ।
ਆਹੋ, ਹੋਰ ਨਾਲੇ ਇਕੱਲੇ ਬੰਦੇ ਦਾ ਜੀ ਨੀ ਲੱਗਦਾ ਫਿਰ, ਤੈਨੂੰ ਪਤਾ ਦਿਨ ਨੀ ਨਿਕਲਦਾ ਫਿਰ ਢਿੱਲੇ ਮੱਠੇ ਬੰਦੇ ਦਾ ਤਾਂ। ਆਏ ਲਾਡੀ,
ਹਾਂ ਬੇਬੇ।
ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ ਵੀ ਮਨਿੰਦਰ ਨੂੰ ਉਹਦੇ ਪੇਕੀ ਜਾ ਆਉਂਦੀ।
ਬੇਬੇ ਮੈਂ ਕਦੋਂ ਰੋਕਿਆ ਉਹਨੂੰ ਪੇਕੇ ਜਾਣ ਤੋਂ? ਮੈਂ ਉਹਨੂੰ ਐਂ ਕਿਹਾ ਸਿਰਫ ਵੀ ਤੈਨੂੰ ਠੀਕ ਹੋ ਜਾਣ ਦੇ, ਬਾਅਦ ਚ ਲਾਇਆ ਆਊਗੀ ਇੱਕ ਦੋ ਦਿਨ ਜਦੋਂ ਲਾ ਕੇ ਆਉਣੇ ਹੋਣਗੇ।
ਪੁੱਤ ਹੁਣ ਮੈਂ ਜਮਾਂ ਠੀਕ ਆਂਗੀ, ਤੂੰ ਨਾ ਹਿੰਡ ਨਾ ਕਰ, ਉਹਦਾ ਵੀ ਜੀ ਕਰਦਾ ਵਿਚਾਰੀ ਦਾ ਹਨਾ ਜਾਣ ਆਉਣ ਨੂੰ।
ਬੇਬੇ ਹੈਂਡ ਮੈਂ ਕਰਦਾ, ਜਵਾਕਾਂ ਵਾਲੀ ਗੱਲ ਤਾਂ ਉਹ ਕਰਦੀ ਐ ਆ ਕਿ ਮੈਂ ਤਾਂ ਅੱਜ ਹੀ ਜਾਣਾ, ਅੱਜ ਜਾਣਾ। ਹੁਣ ਅੱਜ ਮੈਨੂੰ ਤੇਰੀ ਹਾਲਤ ਦਾ ਪਤਾ ਨਹੀਂ।
ਨਹੀਂ ਪੁੱਤ ਮੇਰਾ ਫਿਕਰ ਨਾ ਕਰ ਤੂੰ, ਤੂੰ ਮੇਰਾ ਉਹੀ ਫਿਕਰ ਜ਼ਿਆਦੇ ਕਰਦਾ ਪੁੱਤ। ਨਾਲੇ ਉਹ ਗੋਲੀ ਨਾਲ ਮੈਨੂੰ ਫਰਕ ਪੈ ਗਿਆ ਹੁਣ। ਪਤਾ ਕੀ ਗੱਲ ਹੈ, ਤੂੰ ਤਾਂ ਪੁੱਤ ਬਾਹਰ ਅੰਦਰ ਤੁਰਿਆ ਫਿਰਦਾ, ਉਹ ਵਿਚਾਰੀ ਸਾਰਾ ਦਿਨ ਇੱਥੇ ਮੇਰੇ ਕੋਲ ਰਹਿੰਦੀ ਹੈ।
ਹਾਂ
ਇੱਕ ਪਾਸੇ ਤਾਂ ਕਹਿੰਦੇ ਹੁੰਦੇ ਆ ਕਿ ਗੁੱਲੀ ਵੀ ਮੱਚ ਜਾਂਦੀ ਆ ਹਨਾ, ਤੇ ਮਿਲਣ ਗਿਲਣ ਦਾ ਪੁੱਤ ਧੀ ਪੁੱਤ ਦਾ ਬਣਿਆ, ਉਹਦਾ ਵੀ ਜੀ ਕਰਦਾ ਪੇਕੀ ਜਾਣ ਨੂੰ, ਤੇ ਤੂੰ ਉਹਨੂੰ ਲੈ ਜਾ ਤੇ ਮਿਲਾ ਲਿਆ ਪੁੱਤ।
ਮੈਂ ਤਾਂ ਬੇਬੇ ਉਹਨੂੰ ਐਂ ਕਿਹਾ ਸੀ ਵੀ ਤੈਨੂੰ ਠੀਕ ਹੋ ਜਾਣ ਦੇ, ਕੋਈ ਗੱਲ ਨਹੀਂ ਮਿਲਾ ਲਿਆਉਂਗਾ। ਮੈਂ ਉਹਨੂੰ ਜਵਾਬ ਥੋੜੀ ਦਿੱਤਾ ਜਾਣ ਤੋਂ।
ਮੈਂ ਤਾਂ ਜਮਾ ਠੀਕ ਆ ਜਦੋਂ ਮੈਂ ਤੈਨੂੰ ਕਹੀ ਜਾਂਦੀ ਆ, ਤੁਸੀਂ ਵਗ ਜਾਓ।
ਚੱਲ ਕੋਈ ਗੱਲ ਨਹੀਂ, ਆ ਜਾਂਦੇ, ਕਹਿ ਦੂੰਗਾ ਮੈਂ, ਹੋ ਜੂਗੀ ਤਿਆਰ ਫਿਰ।
ਹੋਰ ਕੀ ਹੈ ਪੁੱਤ, ਐਵੇਂ ਨੀ ਕਲੇਸ਼ ਕਰਦੇ ਹੁੰਦੇ ਮਾੜੀ ਮਾੜੀ ਗੱਲ ਤੋਂ। ਨਾਲੇ ਮੇਰਾ ਦੁੱਖ ਦਾ ਸੁੱਖ ਦਾ ਤਾਂ ਪੁੱਤ ਚੱਲੀ ਜਾਂਦਾ, ਫੇਰ ਕੀ ਹੈ, ਅੱਜ ਹੋਰ ਸਵੇਰੇ ਹੋਰ।
ਮੰਮੀ, ਖਿਚੜੀ।
ਮਨਿੰਦਰ।
ਹਾਂਜੀ ਮੰਮੀ।
ਤੂੰ ਪੁੱਤ ਰੋਟੀ ਖਾ ਕੇ ਨਾ ਤਿਆਰ ਹੋ ਜਾ ਤੇ ਲਾਡੀ ਤੈਨੂੰ ਛੱਡ ਕੇ ਆਊ ਤੇਰੇ ਪੇਕੀ। ਤੂੰ ਪੁੱਤ 4 ਦਿਨ ਜਿਹੜੇ ਲਾਉਣੇ ਆ ਲਾ ਆ।
ਨਹੀਂ ਮੰਮੀ, ਮੈਂ ਹੁਣ ਪੇਕੇ ਨਹੀਂ ਜਾਂਦੀ। ਹੁਣ ਮੈਂ ਪੇਕੇ ਉਦੋਂ ਹੀ ਜਾਊਂਗੀ ਜਦੋਂ ਤੁਸੀਂ ਠੀਕ ਹੋ ਜਾਓਗੇ ਜਮਾਂ।
ਲੈ, ਮੈਂ ਤਾਂ ਜਮਾਂ ਠੀਕ ਆ ਪੁੱਤ, ਮੈਂ ਦਵਾਈ ਲੈ ਲਈ, ਰੋਜ਼ ਮੈਂ ਖਿਚੜੀ ਖਾ ਲੂੰ ਤੇ ਮੈਂ ਜਮਾਂ ਠੀਕ ਆ। ਤੂੰ ਮੇਰਾ ਫਿਕਰ ਨਾ ਕਰ, ਤੂੰ ਤਿਆਰ ਹੋ ਜਾ ਧੀਏ ਤੇ ਵਗ ਜਾ, ਲਾਡੀ ਤੈਨੂੰ ਛੱਡ ਆਉਂਦਾਗਾ।
ਮਾਂ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਸੱਚੀ ਮੈਂ ਹੀ ਗਲਤ ਸੀ, ਮੈਂ ਤੁਹਾਨੂੰ ਮਾੜਾ ਚੰਗਾ ਬੋਲਿਆ, ਮੈਨੂੰ ਨਹੀਂ ਬੋਲਣਾ ਚਾਹੀਦਾ ਸੀ। ਤੁਸੀਂ ਸੱਚੀ ਬਿਮਾਰ ਸੀਗੇ, ਮੈਂ ਆਪਦੇ ਮਨ 'ਚ ਹੀ ਬਣਾਈ ਗਈ ਹੋਈ ਵੀ ਤੁਸੀਂ ਨਹੀਂ, ਜਾਣ ਕੇ ਢੰਗ ਕਰਦੇ ਹੋ।
ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋ ਗਿਆ ਜੇ ਤੈਨੂੰ ਐਂ ਲੱਗਿਆ ਮੈਂ ਬਿਮਾਰ ਨਹੀਂ? ਮੇਰੀ ਸਿਆਣੀ ਧੀ, ਜਾ ਮਿਲ ਆ ਮੇਰੇ ਆਖੇ ਤੋਂ ਪੇਕੀ।
ਮਾਂ, ਮੈਨੂੰ ਮਾਫ ਕਰ ਦੇ, ਸੱਚੀ ਹੁਣ ਨਹੀਂ ਜਾਂਦੀ। ਤੁਸੀਂ ਠੀਕ ਹੋ ਜਾਓ, ਫਿਰ ਕੋਈ ਗੱਲ ਨਹੀਂ, ਪੇਕੇ ਪੇਕੇ ਆ, ਪੇਕੇ ਜਾਣਾ ਜ਼ਰੂਰੀ ਨਹੀਂ ਹੈਗਾ ਮੇਰਾ। ਮੇਰਾ ਜ਼ਰੂਰੀ ਆ ਵੀ ਤੁਸੀਂ ਜਿੰਨਾ ਟਾਈਮ ਠੀਕ ਨਹੀਂ ਹੁੰਦੇ ਤੁਹਾਡੇ ਕੋਲ ਰਹਾਂ।
ਨਾ ਮਾਫ ਕਰਨ ਨੂੰ ਕਿਹੜਾ ਪੁੱਤ ਤੂੰ ਬਗਾਨੀ ਐ, ਤੂੰ ਮੇਰੀ ਆਪਦੀ ਐ, ਮੈਂ ਤੈਨੂੰ ਮਾਫ ਹੀ ਕੀਤਾ ਧੀਏ। ਮੈਂ ਤੇਰੀ ਕਦੇ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ।
ਸੌਰੀ ਮਾਂ।
ਚੱਲ ਫਿਰ ਹੋ ਤਿਆਰ, ਤੈਨੂੰ ਛੱਡ ਕੇ ਆਵਾਂ। ਐਂ ਕਰਦਾ, ਮੈਂ 2 ਦਿਨ ਨਾ ਜਾਊਂਗਾ, ਉੱਥੇ ਕਿਸੇ ਬੰਦੇ ਨੂੰ ਭੇਜ ਦੂੰਗਾ ਖੇਤ, ਬੇਬੇ ਕੋਲੇ ਮੈਂ ਰਹਿ ਲੂੰਗਾ, ਠੀਕ ਹੈ?
ਨਾ ਨਾ, ਕੋਈ ਗੱਲ ਨਹੀਂ ਜੀ, ਕੋਈ ਗੱਲ ਨੀ, ਬੇਬੇ 2 ਦਿਨਾਂ 'ਚ ਠੀਕ ਹੋ ਜੂਗੀ, ਮੈਂ 2 ਦਿਨਾਂ ਬਾਅਦ 4 ਦਿਨ ਵੱਧ ਲਾ ਆਉਂਗੀ।
ਨਹੀਂ ਪੁੱਤ, ਤੇਰੀ ਮਾਂ ਵੀ ਉਡੀਕਦੀ ਹੋਊਗੀ ਤੈਨੂੰ। ਜਾ ਵਗ ਜਾ, ਹੋ ਜਾ ਤਿਆਰ।
ਠੀਕ ਆ ਮਾਂ।
ਜਾ ਵਗ ਜਾ ਲਾਡੀ, ਖਾ ਲਓ ਰੋਟੀ ਪੁੱਤ।
ਚੱਲ ਬੇਬੇ, ਖਾ ਲਾ ਖਿਚੜੀ ਤੂੰ।
ਰੋਟੀ ਖਾ ਲਓ ਕੇਰਾਂ ਤੇ ਹੋ ਜਾਓ ਤਿਆਰ।